ਰੀਜਨਲ ਚੱਲਿਆ ਟਰੈਕਟਰ ਸੱਤ ਸਾਢੇ ਸੱਤ ਸੌ ਘੰਟਾ।
ਠੀਕ ਹੈ ਜੀ।
ਬਹੁਤ ਚੰਗਾ ਟਰੈਕਟਰ ਹੈ ਜੀ, ਕਿਸੇ ਪਾਸੋਂ ਇੰਜਣ ਦੀ ਗੇਅਰ ਦੀ ਤਸੱਲੀ ਹੋਊਗੀ ਪੂਰੀ।
ਹਾਂਜੀ।
ਸਾਰੀ ਅਸੈਸਰੀ ਜੋ ਪ੍ਰੋਪਰ ਨਾਲ ਇਹਦੀ ਕੰਪਨੀ ਦੀ।
ਠੀਕ ਹੈ ਜੀ।
ਮੂਹਰੇ ਵੇਟ ਮਗਰ ਡਬਲ ਵੇਟ ਆ, ਨਾਲ ਦੇ ਟਾਇਰ ਇਹਦੇ ਪਚਾਸੀ ਪੈਸੇ, ਟਰੈਕਟਰ ਬਹੁਤ ਚੰਗਾ ਜੀ।
ਠੀਕ ਹੈ ਜੀ।
ਪੂਰਾ ਟਰੈਕਟਰ ਵਧੀਆ ਜੀ, ਕਨੋਪੀ ਕਨਾਪੀ ਇਹਨੂੰ ਲੱਗੀ ਹੈ, ਕਿਤੇ ਰੰਗ ਨਹੀਂ ਲੱਗਿਆ ਹੋਊਗਾ ਇਹਨੂੰ।
ਹਾਂਜੀ।
ਪਹਿਲੀ ਪਾਰਟੀ ਟਰੈਕਟਰ ਹੈ, ਕੰਬਾਈਨ ਤੇ ਚੱਲੇ, ਮੂਹਰਲੇ ਟਾਇਰ ਜੇ ਨਾਲ ਦੇ ਹਿਸਾਬ ਲਾ ਲਓ ਇਹਦੇ।
ਠੀਕ ਹੈ ਜੀ।
ਅਸੀਂ ਲਾ ਕੇ ਇਹ ਐਮ ਆਰ ਐਫ ਦੇ ਨਵੇਂ ਪਾ ਕੇ ਦੇਣੇ ਆ, ਤੇ ਪਿੱਛੇ ਨੱਬੇ ਪੈਸੇ ਹੈਗੇ ਹੀ ਆ ਜੀ।
ਠੀਕ ਹੈ ਜੀ।
ਆਰ ਐਕਸ ਆ ਗਿਆ, ਚੇਂਜਰ ਵਾਲਾ ਆ ਗਿਆ ਜੀ।
ਹਾਂਜੀ।
ਇਹ ਟਰੈਕਟਰ ਬਾਈ ਮਾਡਲ ਆ, ਟਰੈਕਟਰ ਬਹੁਤ ਚੰਗਾ, ਸਾਢੇ ਅੱਠ ਸੌ ਘੰਟਾ ਚੱਲਿਆ ਜੀ।
ਸਤਿ ਸ੍ਰੀ ਅਕਾਲ ਮਿੱਤਰੋ, ਰਾਉ ਕਲਾਂ ਦੇ ਵਿੱਚ ਪਹੁੰਚੇ ਆ, ਜ਼ਿਲ੍ਹੇ ਮੋਗੇ ਦਾ ਪਿੰਡ ਹੈ, ਬਾਈ ਮੰਦਰ ਕੋਲੇ। ਸਤਿ ਸ੍ਰੀ ਅਕਾਲ ਬਾਈ ਮੰਦਰ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਬਾਈ?
ਬਹੁਤ ਵਧੀਆ ਬਾਈ।
ਤੇ ਕਿੰਨੇ ਕੁ ਟਰੈਕਟਰ ਨੇ ਬਾਈ ਮੰਦਰ?
ਟਰੈਕਟਰ ਬਾਈ ਹੁਣ ਪੰਜ ਸੱਤ ਹੀ ਆ ਟਰੈਕਟਰ, ਕਈ ਵਾਰ ਵੱਧ ਹੋ ਜਾਂਦੇ ਆ ਜੀ।
ਠੀਕ ਹੈ ਜੀ। ਠੀਕ ਹੈ। ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਬਿਲਕੁਲ ਸਾਰੇ ਟਰੈਕਟਰ ਓਕੇ ਹੋਣਗੇ ਬਾ, ਉਹ ਕਾਪੀ ਕਾਗਜ਼ ਸਹੀ ਵਾਲੇ ਆਪਾਂ ਲਾਏ ਆ, ਦੂਜੇ ਲਾਉਂਦੇ ਹੀ ਨਹੀਂ।
ਪੰਜਾਬ ਨੰਬਰ ਹੁੰਦੇ ਆ?
ਬਿਲਕੁਲ ਪੰਜਾਬ ਨੰਬਰ ਵਿੱਚ ਰਾਜਸਥਾਨ ਨੰਬਰ ਵੀ ਆ ਜਾਂਦਾ।
ਠੀਕ ਹੈ, ਰਾਜਸਥਾਨ ਨੰਬਰ ਵੀ ਆ ਜਾਂਦਾ, ਪੰਜਾਬ ਨੰਬਰ ਵੀ ਹੁੰਦੇ ਆ।
ਹਾਂ, ਰਾਜਸਥਾਨ ਨੰਬਰ ਜਿਵੇਂ ਛਪੰਜਾ ਤੀਹ ਵਗੈਰਾ ਨਾ, ਫਿਰ ਇਹੋ ਜਿਹਾ ਰੇਟ ਸਾਨੂੰ ਲੈਣਾ ਪੈਂਦਾ। ਇਹ ਖਾਸੇ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਟਰੈਕਟਰ ਲੈਣ ਦੀ ਛਪੰਜਾ ਤੀਹ, ਇਹ ਮਿਲਦਾ ਔਖਾ ਥੋੜਾ ਜਿਹਾ, ਇੰਗਲੈਂਡ ਦਾ ਇਹ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਇੰਗਲੈਂਡ ਦਾ ਔਖਾ ਮਿਲਦਾ। ਤੇ ਹੁਣ ਆਪਾਂ ਸੋਨਾਲੀਕਾ ਤੋਂ ਸਟਾਰਟ ਕਰਦੇ ਹਾਂ, ਸੱਤ ਸੌ ਪੰਜਾਹ ਤੋਂ। ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਆ ਜੀ, ਨੱਬੇ ਪੈਸੇ ਟਾਇਰ ਆ ਜੀ ਨਾਲ ਦੇ, ਰੀਜਨਲ ਚੱਲਿਆ ਟਰੈਕਟਰ ਸੱਤ ਸਾਢੇ ਸੱਤ ਸੌ ਘੰਟਾ, ਸਾਰਾ ਕੰਪਨੀ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਆਏ ਨਹੀਂ ਵੀ ਕੋਈ ਪੇਂਟ ਜਾਂ ਕੁਛ ਹੋਰ ਆ, ਨਵਾਂ ਟਰੈਕਟਰ ਹੈ।
ਠੀਕ ਹੈ ਜੀ।
ਇਹ ਰੇਟ ਇਹਦਾ ਮੰਗਦੇ ਆ ਜੀ ਅਸੀਂ ਪੰਜ ਲੱਖ ਪਚਾਸੀ ਹਜ਼ਾਰ, ਦੇ ਦਿਆਂਗੇ ਪੰਜ ਲੱਖ ਪੈਂਹਠ ਹਜ਼ਾਰ ਦਾ ਜੀ।
ਹਾਂਜੀ। ਪੰਜ ਲੱਖ ਪੈਂਹਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਚੇਂਜਰ ਵਾਲਾ ਜੀ ਇਹ, ਤਿੰਨ ਸਪੀਡਾਂ ਵਾਲਾ।
ਚੇਂਜਰ ਮੈਟ ਹੈ। ਠੀਕ ਹੈ, ਉਨੀ ਬੈਕ ਉਨੀ ਮੂਹਰ ਨੂੰ।
ਬਿਲਕੁਲ ਜੀ।
ਬਾਕੀ ਚੰਗਾ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਮੂਹਰੇ ਆ ਗਿਆ ਛਪੰਜਾ ਤੀਹ, ਜਿਹਦੇ ਬਾਰੇ ਬਾਈ ਮੰਦਰ ਜਾਣਿਆ ਜਾਂਦਾ।
ਹਾਂ, ਇਹ ਖਾਸੇ ਭਰਾ ਮੰਗਦੇ ਆ ਜੀ ਇਹਨੂੰ ਬਾਹਰਲੇ, ਤੇ ਉਹ ਫਿਰ ਲੈ ਕੇ ਜਾਂਦੇ ਆ, ਪਰ ਟਰੈਕਟਰ ਲਿਆਉਂਦੇ ਉਹ ਜਿਹੜੇ ਵਿੱਚ ਕਮੀ ਹੋਵੇ ਨਾ ਕਿਸੇ ਪਾਸੇ, ਭੋਰਾ ਕਿਸੇ ਗੱਲ ਦੀ।
ਦੱਸੀ ਬਾਈ ਇਹਦੇ ਬਾਰੇ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਚੰਗਾ ਟਰੈਕਟਰ ਹੈ ਜੀ, ਕਿਸੇ ਪਾਸੋਂ ਇੰਜਣ ਦੀ ਗੇਅਰ ਦੀ ਤਸੱਲੀ ਹੋਊਗੀ ਪੂਰੀ, ਸਾਰੀ ਅਸੈਸਰੀ ਜੋ ਪ੍ਰੋਪਰ ਨਾਲ ਇਹਦੀ ਕੰਪਨੀ ਦੀ।
ਹਾਂਜੀ। ਠੀਕ ਹੈ ਜੀ।
ਮੂਹਰੇ ਵੇਟ ਮਗਰ ਡਬਲ ਵੇਟ ਆ, ਮੂਹਰੇ ਟਾਇਰ ਬੰਦੇ ਦੇ ਸ਼ੌਂਕ ਨਾਲ ਵੱਡੇ ਪਾਏ ਹੋਏ ਆ, ਮਗਰਲੇ ਟਾਇਰ ਐਮ ਆਰ ਐਫ ਦੇ ਪਝੱਤਰ ਪੈਸੇ ਆ ਜੀ।
ਠੀਕ ਹੈ ਜੀ। ਰੇਡੀਅਲ। ਠੀਕ ਹੈ ਜੀ।
ਇਹ ਖਾਸੀ ਭਰਾਵਾਂ ਦੀ ਡਿਮਾਂਡ ਰਹਿੰਦੀ ਹੈ। ਪਾਵਰ ਸਟੀਅਰਿੰਗ ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਚ ਆ ਗਿਆ,
ਪਾਵਰ ਸਟੀਅਰਿੰਗ ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਤੇ ਇੰਜਨ ਗੇਅਰ ਦਾ ਵੀ ਉਨਾ ਚੰਗਾ।
ਬਿਲਕੁਲ ਬਾਹ ਕੇ ਦੇਵਾਂਗੇ ਜੀ ਇਹਨੂੰ।
ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਬਾਹ ਕੇ ਦੇਵਾਂਗੇ।
ਇੰਜਨ ਦਾ ਜਿਹੜੇ ਭਰਾਵਾਂ ਨੂੰ ਇਹਦੀ ਪਰਖ ਆ ਜੀ, ਇੰਜਨ ਦਾ ਇਹਦਾ ਮਰਦਾ ਹੀ ਨਹੀਂ, ਇੰਜਨ ਨਹੀਂ ਇਹਦਾ ਮਰਦਾ।
ਠੀਕ ਹੈ ਜੀ। ਇੰਜਨ ਨਹੀਂ ਮਰਦਾ। ਠੀਕ ਹੈ।
ਗੇਅਰ 'ਚ ਉਹ ਤੇਲ ਤੂਲ ਗਲਤ ਪੈ ਜੇ ਉਦੋਂ ਹੁੰਦਾ ਇਹਨੂੰ, ਤੇ ਉਹ ਅਸੀਂ ਇਹਦੇ ਕਸਰ ਛੱਡਦੇ, ਤੇਲ ਤੂਲ ਨਵਾਂ ਪਾ ਕੇ ਦਿੰਦੇ ਹਾਂ ਬਿਲਕੁਲ ਤਸੱਲੀ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਮਾਡਲ ਇਹ ਕਿੰਨੇ ਸੀ?
ਮਾਡਲ ਇਹ ਹੈਗਾ ਜੀ ਨੜਿਨਵੇਂ,
ਨੜਿਨਵੇਂ। ਰੇਟ ਮੌਕੇ ਦਾ?
ਰੇਟ ਮੌਕੇ ਦਾ ਕਰਾਂਗੇ। ਨੰਬਰ ਰਾਜਸਥਾਨ ਆ, ਦੋ ਹਜ਼ਾਰ ਬਾਰਾਂ ਦਾ, ਆਪਣੇ ਪੰਜਾਬ 'ਚ ਨਾ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਮੂਹਰੇ ਆ ਗਿਆ ਛੇ ਸੌ ਪੰਜ ਅਰਜਨ।
ਨੋਵੋ ਡੀ I ਡੀ ਆਈ ਇਹ ਅਠਵੰਜਾ ਹਾਰਸ ਪਾਵਰ ਚ ਹੁੰਦਾ ਮੈਂ ਨਾ, ਨਾਲ ਦੇ ਟਾਇਰ ਇਹਦੇ ਪਚਾਸੀ ਪੈਸੇ, ਟਰੈਕਟਰ ਬਹੁਤ ਚੰਗਾ ਜੀ, ਪੂਰਾ ਟਰੈਕਟਰ ਵਧੀਆ ਜੀ, ਕਨੋਪੀ ਕਨਾਪੀ ਇਹਨੂੰ ਲੱਗੀ ਹੈ, ਕਿਤੇ ਰੰਗ ਨਹੀਂ ਲੱਗਿਆ ਹੋਊਗਾ ਇਹਨੂੰ, ਤੇ ਰੀਜਨਲ ਸਾਰਾ ਟਰੈਕਟਰ ਹੈ, ਬਿਲਕੁਲ ਸਾਫ਼ ਟਰੈਕਟਰ ਹੈ।
ਹਾਂਜੀ, ਦੱਸਿਓ। ਠੀਕ ਹੈ ਜੀ, ਦੱਸੋ ਜੀ ਇਹਦੇ ਬਾਰੇ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇਹ ਆਈ ਨਹੀਂ ਵੀ ਕੋਈ ਜ਼ਿਮੀਂਦਾਰੀ ਚੱਲਿਆ ਟਰੈਕਟਰ, ਤੇਰਾਂ ਸੌ ਘੰਟਾ ਸਾਢੇ ਤੇਰਾਂ ਸੌ ਚੱਲਿਆ ਜੀ।
ਹਾਂਜੀ। ਸਾਢੇ ਤੇਰਾਂ ਸੌ ਘੰਟਾ ਮਿੱਤਰੋ ਇਹ ਚੱਲਿਆ ਹੋਇਆ। ਖੁੱਲੇ ਪਲੇਟਫਾਰਮ 'ਚ ਆ ਗਿਆ, ਕਨੋਪੀ ਲੱਗੀ ਹੋਈ ਹੈ, ਡੀ ਆਈ ਆ ਗਿਆ ਤੇ ਮਾਡਲ ਇੱਕੀ ਆ ਗਿਆ ਤੇ ਰੇਟ?
ਡੀ ਆਈ ਆ ਗਿਆ ਜੀ। ਰੇਟ ਵੀਰੇ ਇਹਦਾ ਮੰਗਦੇ ਅਸੀਂ ਛੇ ਪੈਂਤੀ ਛੇ ਦਸ ਦਾ ਦੇ ਦਿਆਂਗੇ।
ਹਾਂਜੀ, ਛੇ ਲੱਖ ਦਸ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ ਉਨਾਹਠ ਗਿਆਰਾਂ, ਦੱਸਿਓ ਜੀ ਇਹਦੇ ਬਾਰੇ।
ਉਨਾਹਠ ਗਿਆਰਾਂ ਜੀ ਖਾਸ਼ੇ ਭਰਾ ਮੰਗਦੇ ਆ ਵੀਰ, ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਜੇ ਕੋਈ ਦੋ ਹਜ਼ਾਰ ਜਾਂ ਦੋ ਹਜ਼ਾਰ ਇੱਕ ਮਾਡਲ ਹੋਵੇ, ਪਰ ਹੋਵੇ ਟਰੈਕਟਰ ਸਾਫ਼ ਤੇ ਰੀਜਨਲ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹਦੀ ਸ਼ੋ ਰਿਮ ਵੇਖੋ ਜੀ, ਕਿਤੇ ਕੰਪਾਈਨ ਤੇ ਨਹੀਂ ਚੱਲਿਆ ਟਰੈਕਟਰ ਇਹ ਨਾ, ਪਹਿਲੀ ਪਾਰਟੀ ਟਰੈਕਟਰ ਕੰਬਾਈਨ ਤੇ ਚੱਲੇ।
ਕੰਪੈਨ ਤੇ ਚੱਲਿਆ ਨਹੀਂ? ਠੀਕ ਹੈ,
ਮੂਹਰਲੇ ਟਾਇਰ ਜੇ ਨਾਲ ਦੇ ਹਿਸਾਬ ਲਾ ਲਓ ਇਹਦੇ, ਅਸੀਂ ਲਾ ਕੇ ਇਹ ਐਮ ਆਰ ਐਫ ਦੇ ਨਵੇਂ ਪਾ ਕੇ ਦੇਣੇ ਆ, ਤੇ ਪਿੱਛੇ ਨੱਬੇ ਪੈਸੇ ਹੈਗੇ ਹੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਪਿੱਛੇ ਨੱਬੇ ਪੈਸੇ ਨੇ।
ਇੰਜਨ ਗੇਅਰ ਦਾ ਬਹੁਤ ਚੰਗਾ ਟਰੈਕਟਰ, ਵਧੀਆ ਜੀ।
ਇੰਜਨ ਗੇਅਰ ਦਾ ਚੰਗਾ ਹੈ ਟਰੈਕਟਰ ਮਿੱਤਰੋ, ਚੈੱਕ ਕਰ ਸਕਦੇ ਹੋ, ਇੰਜਨ ਗੇਅਰ ਦਾ ਚੰਗਾ ਹੈ।
ਹਾਂਜੀ,
ਛਤਰੀ ਮਿਲ ਜੂ ਇਹਦੇ ਨਾਲ?
ਛਤਰੀ ਮਿਲ ਜੂ, ਰੀਜਨਲ ਛਤਰੀ ਨਾਲ ਦੂ ਕੋਈ ਉਵੇਂ ਕੱਪੜੇ ਵਾਲੀ ਇਹਦੀ।
ਛਤਰੀ ਮਿਲ ਜੂਗੀ ਕੱਪੜੇ ਵਾਲੀ।
ਬਿਲਕੁਲ।
ਠੀਕ ਹੈ। ਤੇ ਮਾਡਲ ਬਾਈ ਮੰਦਰ ਕਿੰਨੇ ਆ ਇਹ?
ਦੋ ਹਜ਼ਾਰ ਇੱਕ ਮਾਡਲ ਆ ਜੀ।
ਠੀਕ ਹੈ ਜੀ। ਤੇ ਰੇਟ ਦੀ ਗੱਲ ਕਰੀਏ?
ਰੇਟ ਦੀ ਗੱਲ ਕਰੀਏ ਸਵਾ ਤਿੰਨ ਲੱਖ ਰੁਪਏ ਦਾ ਦੇਣਾ ਇਹ, ਬਾ ਮਾੜ ਮੋਟਾ ਮਾਨਤਾਨ ਹੋਊਗਾ।
ਹਾਂਜੀ,
ਮੂਹਰਲੇ ਐਮ ਆਰ ਐਫ ਟਾਇਰ ਨਵੇਂ ਦੇਵਾਂ,
ਮੂਰਲੇ ਨਵੇਂ ਟਾਇਰ ਪਾ ਕੇ ਸਵਾ ਤਿੰਨ ਲੱਖ ਰੁਪਏ ਦਾ ਟਰੈਕਟਰ ਦੇਣਗੇ ਬਾਈ। ਬਾਕੀ ਮੌਕੇ ਤੇ ਮਾੜਾ ਮੋਟਾ ਬਾਈ ਕਹਿੰਦਾ ਮਾਨ ਤਾਨ ਹੋ ਜੂ। ਰੰਗ ਪੇਂਟ ਦਾ ਤਾਂ ਸਾਰਾ ਰੀਜਨਲ ਹੈ।
ਸਾਰਾ ਬਿਲਕੁਲ ਰੀਜਨਲ ਜੀ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਹੋਇਆ ਬਹੁਤ ਵਧੀਆ ਜੀ।
ਪਾਵਰ ਸਟੀਅਰਿੰਗ ਹੋਇਆ ਬਹੁਤ ਵਧੀਆ ਬਾਈ, ਕਾਲੀਆਂ ਵਾਲਿਆਂ ਤੋਂ ਹੋਇਆ।
ਹਾਂਜੀ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਸੋਨਾਲੀਕਾ ਸੱਠ ਦਾ ਚੇਂਜਰ ਮੈਟ, ਦੱਸਿਓ ਜੀ।
ਇਹ ਸੋਨਾਲੀਕਾ ਸੱਠ ਆ ਗਿਆ ਜੀ, ਆਰ ਐਕਸ ਆ ਗਿਆ, ਚੇਂਜਰ ਵਾਲਾ ਆ ਗਿਆ ਜੀ।
ਹਾਂਜੀ ਹਾਂਜੀ,
ਇਹ ਟਰੈਕਟਰ ਬਾਈ ਮਾਡਲ ਆ, ਟਰੈਕਟਰ ਬਹੁਤ ਚੰਗਾ, ਸਾਢੇ ਅੱਠ ਸੌ ਘੰਟਾ ਚੱਲਿਆ ਜੀ, ਪਚਾਸੀ ਪੈਸੇ ਟਾਇਰ ਆ ਜੀ।
ਸਾਢੇ ਅੱਠ ਸੌ ਘੰਟਾ ਚੱਲਿਆ। ਠੀਕ ਹੈ।
ਛੇ ਲੱਖ ਪੱਚੀ ਹਜ਼ਾਰ ਰੁਪਈਆ ਮੰਗਦੇ ਆ ਜੀ, ਪੰਜ ਲੱਖ ਨੱਬੇ ਹਜ਼ਾਰ ਦਾ ਰੇਟ ਦੇ ਦਿਆ।
ਹਾਂਜੀ, ਪੰਜ ਲੱਖ ਨੱਬੇ ਹਜ਼ਾਰ ਦਾ ਮਿੱਤਰੋ ਟਰੈਕਟਰ ਬਣੂਗਾ, ਬਾਈ ਮਾਡਲ।
ਟਰੈਕਟਰ ਬਹੁਤ ਚੰਗਾ ਜੀ, ਟਰੈਕਟਰ 'ਚ ਕੋਈ ਸ਼ੱਕ ਨਹੀਂ।
ਟਰੈਕਟਰ ਚੰਗਾ, ਇਹ ਤਾਂ ਮੈਨੂੰ ਆ ਚੱਲਿਆ ਵੀ ਮੰਦਰ ਥੋੜਾ ਹੋਣਾ।
ਹਾਂ, ਸਾਢੇ ਅੱਠ ਸੌ ਚੱਲਿਆ, ਜਮਾ ਬ੍ਰਾਂਡ ਟਰੈਕਟਰ ਹੈ ਜੀ।
ਠੀਕ ਹੈ, ਸਾਢੇ ਅੱਠ ਸੌ ਘੰਟਾ ਮਿੱਤਰੋ ਇਹ ਟਰੈਕਟਰ ਚੱਲਿਆ ਹੋਇਆ। ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਆਜੋ ਕਰੀਏ ਬਾਈ ਨਾਲ ਗੱਲ। ਇਹ ਸੀ ਬਾਈ ਕੋਲੇ ਟਰੈਕਟਰ। ਬਾਈ ਮੰਦਰ, ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆਪਣੇ ਕੋਲੇ?
ਹਾਂ, ਟਰੈਕਟਰ ਹੁੰਦੇ ਆ ਵੀਰੇ, ਫਿਰ ਗਾਹਕ ਆਉਂਦੇ ਆ, ਭਰਾ ਲੈ ਲੂ ਜਾਂਦੇ ਆ। ਹੁਣ ਟਰੈਕਟਰ ਜਿਹੜਾ ਹਾਲੈਂਡ ਆ, ਇਹ ਸਾਨੂੰ ਮਹੀਨੇ ਡੇਢ ਮਹੀਨੇ ਜਾਂ ਅੱਧਾ ਲੱਭ ਕੇ ਲਿ- ਲਿਆਉਂਦੇ ਆ ਅਸੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਖਾਸੇ ਭਰਾ ਇਹਨੂੰ ਮੰਗਦੇ ਆ ਟਰੈਕਟਰ ਨੂੰ ਛਪੰਜਾ ਤੀਹ ਨੂੰ। ਅਰਜਨ ਹੋ ਗਿਆ, ਉਨਾਹਠ ਗਿਆਰਾਂ ਹੋ ਗਿਆ, ਉਨਾਹਠ ਗਿਆਰਾਂ ਨੂੰ ਬੜੇ ਆਉਂਦੇ। ਇਹ ਵੀ ਕੋਈ ਸਾਡੇ ਕੋਲ ਦੋ ਚੌ ਮਹੀਨੇ ਪੰਜੀ ਮਹੀਨੇ ਆਉਂਦਾ ਇਹੋ ਜਿਹਾ, ਪਰ ਲੈਣਾ ਹੁੰਦਾ ਸੀ ਦੋ ਹਜ਼ਾਰ ਇੱਕ ਮਾਡਲ, ਹੁਣ ਲੈਣਾ ਹੁੰਦਾ ਚੰਗਾ ਸਿਰੇ ਦਾ, ਪੂਰਾ ਸਿਰੇ ਦਾ ਰੇਟ ਲੈਣਾ ਹੁੰਦਾ।
ਠੀਕ ਹੈ, ਚੰਗਾ ਲੈਣਾ ਹੁੰਦਾ।
ਬਸ ਇਹ ਛੇ ਮਹੀਨਿਆਂ ਚ ਚੌ ਮਹੀਨੇ ਚੱਕ ਆਉਂਦਾ ਜੀ ਪੀਸ, ਤੇ ਬਸ ਦੋ ਤਿੰਨ ਮਹੀਨੇ 'ਚ ਇੱਕ ਆਉਂਦਾ, ਤੇ ਦੂਜੇ ਦਾ ਦੂਜੇ ਵਾਧੂ ਆਉਂਦੇ ਜਾਂਦੇ ਆ ਜੀ, ਦੂਜੇ ਵਾਧੂ ਆਉਂਦੇ ਆ,
ਠੀਕ ਹੈ, ਠੀਕ ਹੈ ਜੀ। ਤੇ ਟਰੈਕ ਦੂਜੇ ਵਾਧੂ ਆਉਂਦੇ ਜਾਂਦੇ ਰਹਿੰਦੇ ਆ। ਠੀਕ ਹੈ। ਤੇ ਟਰੈਕਟਰ ਵਿੱਚ ਵੀ ਕੱਟ ਲੈਣੇ ਹੋ ਜੀ?
ਵਿੱਚ ਹੀ ਕੱਟ ਲੈਂਦੇ ਆ ਜੀ।
ਠੀਕ,
ਲੋਨ ਕਰਾਉਣਾ ਉਹ ਵੀ ਕਰਾ ਦਿੰਦੇ ਆ, ਪਰ ਨੀਵੇਂ ਮਾਡਲਾਂ ਤੇ ਲੋਨ ਨਹੀਂ ਹੋਣਾ, ਉਤਲੇ ਮਾਡਲਾਂ ਤੇ ਲੋਨ ਹੋਣਾ।
ਠੀਕ ਹੈ ਜੀ। ਤੇ ਲੋਨ ਦੀ ਸੁਵਿਧਾ?
ਬਸ ਲੋਨ ਦੀ ਸਿੰਬਲ ਸਾਫ ਹੋਵੇ, ਉਹਦੀ ਮਿੰਟੋ ਮਿੰਟੀ ਹੋ ਜੂ।
ਠੀਕ ਹੈ ਜੀ। ਤੇ ਐਡਰੈਸ ਕੀ ਹੈ ਜੀ ਤੁਹਾਡਾ?
ਐਡਰੈਸ ਰਾਉਕੇ ਕਲਾਂ ਪਿੰਡ ਹੈ ਜੀ, ਜ਼ਿਲ੍ਹਾ ਮੋਗਾ, ਬੱਧਨੀ ਕਲਾਂ ਸ਼ਹਿਰ ਦੇ ਨੇੜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਤਾਨਵੇਂ ਸੱਤ ਅਠਾਨਵੇਂ ਉਨੱਤਰ ਚਾਰ ਤੇਰਾਂ।
ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ? ਹਾਂਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਮੰਦਰ ਜਾਣਕਾਰੀ ਦੇਣ ਲਈ।
ਬਹੁਤ ਬਹੁਤ ਧੰਨਵਾਦ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।